ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਜ਼ਿਲ੍ਹਾ Hoshiarpur ਦੇ ਪਿੰਡ ਅਜਨੋਹਾ ਵਿਖੇ ਪੁੱਜੇ, ਜਿੱਥੇ ਉਹ ਪਿੰਡ ਦੇ ਮੋਹਤਬਰ ਲੋਕਾਂ ਨੂੰ ਮਿਲੇ ਅਤੇ ਉਹਨਾਂ ਨਾਲ ਮੌਜੂਦਾ ਹਾਲਾਤਾਂ ਸੰਬੰਧੀ ਗੱਲਬਾਤ ਵੀ ਕੀਤੀ।
ਹਾਂਜੀ, ਅੱਜ ਸਰਦਾਰ ਸੋਹਣ ਸਿੰਘ ਜੀ ਠਿੰਡਲ ਅਜਨੋਹਾ ਨਗਰ ਵਿਖੇ ਆਏ ਹਨ। ਇਹਨਾਂ ਦਾ ਸ਼੍ਰੋਮਣੀ AKALI DAL ਦਾ ਬਹੁਜਨ ਸਮਾਜ ਪਾਰਟੀ ਦਾ ਅਲਾਇੰਸ ਹੋਇਆ ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਅਤੇ ਸਾਨੂੰ ਇਹਨਾਂ 'ਤੇ ਪੂਰਨ ਭਰੋਸਾ, ਜਿੱਦਾਂ ਇਹਨੇ ਪਹਿਲੋਂ ਪਿੱਛੋਂ ਬਹੁਤ ਡਿਵੈਲਪਮੈਂਟ ਦੇ ਕੰਮ ਕੀਤੇ ਆ ਅਤੇ ਆਸ ਅੱਗੇ ਇਹਨਾਂ ਤੋਂ ਜ਼ਿਆਦਾ ਕਰਨਗੇ ਅਤੇ ਅਸੀਂ ਇਹਨਾਂ ਨੂੰ ਫਿਰ ਵਿਸ਼ਵਾਸ ਦਿਵਾਉਂਦੇ ਹਾਂ ਨਗਰ ਨਿਵਾਸੀ ਕਿ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਅਤੇ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਦੇਖੋ, ਅੱਜ ਦਾ ਦਿਨ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਬਹੁਤ ਅਹਿਮ ਦਿਨ ਆ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਅੱਜ ਦਿੱਲੀ ਪੇਸ਼ ਹੋਣ ਵਾਸਤੇ ਜਾ ਰਹੇ ਆ, ਉੱਥੇ ਨਾਲ ਨਾਲ ਜਿਹੜਾ ਬਿੱਟੂ ਆ ਕਾਂਗਰਸ ਦਾ ਮੈਂਬਰ ਪਾਰਲੀਮੈਂਟ, ਉਹ ਵੀ ਅੱਜ ਐਸਸੀ ਕਮਿਸ਼ਨ ਦੇ ਅੱਗੇ ਉਹਨੇ ਵੀ ਪੇਸ਼ ਹੋਣਾ। ਤੇ ਬਹੁਤ ਸਾਰੀਆਂ ਰਾਜਨੀਤਿਕ ਘਟਨਾਵਾਂ ਜਿਹੜੀਆਂ ਦਿਨ ਪ੍ਰਤੀ ਦਿਨ ਵਾਪਰ ਰਹੀਆਂ, ਇੱਕ ਵੱਡੀ ਘਟਨਾ ਹੋਰ ਵਾਪਰਨ ਜਾ ਰਹੀ ਹੈ ਕਿ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹ ਵੀ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਆ। ਸੋ ਮੈਂ ਪਹਿਲਾਂ ਉਹਨਾਂ ਬਾਰੇ ਗੱਲ ਕਰਨੀ ਚਾਹੁੰਦਾ ਕਿ ਅੱਜ ਜਿਹੜੇ ਉਹ ਕਾਰਜ ਵਾਸਤੇ ਆਏ ਆ, ਉਹ ਜਿੱਥੇ ਜਿਹੜੇ ਕੰਵਰ ਵਿਜੇ ਪ੍ਰਤਾਪ ਨੂੰ ਆਪਣੇ ਵਿੱਚ ਸ਼ਾਮਲ ਕਰਨ ਦੀ ਉਹਨਾਂ ਦੀ ਗੱਲ ਆਖੀ ਆ, ਮੈਂ ਸਮਝਦਾ ਕਿ ਅੱਜ ਉਹ ਗੱਲ ਸੱਚੀ ਹੋ ਗਈ, ਸਾਬਤ ਹੋ ਗਈ ਜੋ ਸ਼੍ਰੋਮਣੀ AKALI DAL ਪਿਛਲੇ ਲੰਬੇ ਸਮੇਂ ਤੋਂ ਕਹਿ ਰਿਹਾ ਸੀ ਕਿ ਕੰਵਰ ਵਿਜੇ ਪ੍ਰਤਾਪ ਇੱਕ ਸਿਆਸੀ ਤੌਰ ਦੇ ਉੱਪਰ ਇਨਕੁਆਇਰੀ ਕਰ ਰਿਹਾ, ਉਹਦੇ ਪਿੱਛੇ ਨਾ ਪਿੱਛੇ ਕਿਸੇ ਸਿਆਸੀ ਤਾਕਤ ਦਾ ਹੱਥ ਵਾ। ਉਹ ਗੱਲ ਬਿਲਕੁਲ ਸਾਫ਼ ਹੋ ਗਈ ਹੈ ਕਿ ਕੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਬੰਦਾ ਨਿਕਲਿਆ। ਅੱਜ ਉਹਦੇ ਵਿੱਚ ਉਹਨੇ ਸ਼ਮੂਲੀਅਤ ਕਰਨੀ ਹੈ, ਕੁਝ ਹੋਰ ਬੰਦਿਆਂ ਦੇ ਵੀ ਸ਼ਮੂਲੀਅਤ ਹੋਣੀ ਹੈ। ਉੱਥੇ ਨਾਲ ਨਾਲ ਅੱਜ ਕੇਜਰੀਵਾਲ ਨੂੰ ਪੰਜਾਬ ਦੇ ਲੋਕ ਇੱਕ ਸਵਾਲ ਕਰਦੇ ਆ ਕਿ ਤੁਸੀਂ 3 ਦਿਨ ਪਹਿਲਾਂ ਦਿੱਲੀ ਦੇ ਵਿੱਚ ਬਿਆਨ ਦਿੱਤਾ ਕਿ ਪੰਜਾਬ ਵਿੱਚ ਸਾਡੀ ਸਰਕਾਰ ਬਣ ਲੈਣ ਦਿਓ, ਦਿੱਲੀ ਨੂੰ ਪਾਣੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿਆਂਗੇ। ਕੀ ਅੱਜ ਪੰਜਾਬ ਦੀ ਧਰਤੀ 'ਤੇ ਕੇਜਰੀਵਾਲ ਐਲਾਨ ਕਰਕੇ ਜਾਣਗੇ ਕਿ ਉਹਨਾਂ ਦਾ ਇਸ ਗੱਲ ਤੋਂ ਕੀ ਮਨਸੂਬਾ ਆ, ਕਿ ਉਹ SYL ਕੱਢਣੀ ਚਾਹੁੰਦੇ ਆ ਜਾਂ ਪੰਜਾਬ ਦੇ ਪਾਣੀ ਨੂੰ ਕਿਸ ਤਰ੍ਹਾਂ ਕੈਪਚਰ ਕਰਕੇ ਦਿੱਲੀ ਲੈ ਕੇ ਜਾਣਾ ਚਾਹੁੰਦੇ ਆ? ਸੋ ਇਹ ਗੱਲਾਂ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਕੋਲੋਂ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਆ ਔਰ ਅਸੀਂ ਸ਼੍ਰੋਮਣੀ AKALI DAL ਵੱਲੋਂ ਇਹ ਗੱਲ ਵੀ ਜਾਣਨਾ ਚਾਹੁੰਦੇ ਆ ਕਿ ਕੀ ਕੈਪਟਨ ਅਮਰਿੰਦਰ ਸਿੰਘ ਅੱਜ ਲੋਕਾਂ ਨੂੰ ਡਰਾਮੇਬਾਜ਼ੀ ਕਰਕੇ ਦੱਸਦੇ ਆ? ਕੀ ਕਾਰਨ ਆ ਕਿ ਅੱਜ ਉਹ ਕਦੀ MLA ਦੇ ਬੱਚਿਆਂ ਨੂੰ ਨੌਕਰੀਆਂ ਦੇ ਕੇ ਨਾਲ ਰਲਾਉਣਾ ਚਾਹੁੰਦੇ ਆ, ਅੱਜ ਆਮ ਆਦਮੀ ਪਾਰਟੀ ਦੇ MLA ਨੂੰ ਨਾਲ ਰਲਾਉਣਾ ਚਾਹੁੰਦੇ ਆ? ਕੀ ਉਹਦੇ ਸਾਰੇ ਜਿਹੜੇ ਕਾਂਗਰਸ ਦੇ ਅੰਦਰ ਉਹਦੇ MLA ਉਹਦੇ ਸਾਥ ਨਹੀਂ, ਉਹਦੇ ਮੰਤਰੀ ਉਹਦੇ ਸਾਥ ਨਹੀਂ ਹੈਗੇ? ਜੇ ਨਹੀਂ ਹੈਗੇ ਤਾਂ ਸਾਨੂੰ ਲੱਗਦਾ ਕਿ ਕੈਪਟਨ ਨੂੰ ਜਿਸ ਤਰੀਕੇ ਨਾਲ ਸਾਰੇ ਪਾਸਿਓਂ ਅੱਜ ਉਹਨਾਂ ਦੇ ਯੂਥ ਵਿੰਗ ਦੇ ਪ੍ਰਧਾਨ ਨੇ ਢਿੱਲੋਂ ਨੇ ਘੇਰਿਆ ਔਰ ਜਿਹੜੇ ਉਹਨਾਂ ਦੇ ਕਾਂਗਰਸ ਦੇ ਪ੍ਰਧਾਨ ਨੂੰ ਜਾਖੜ ਜੀ, ਉਹਨਾਂ ਨੇ ਨੁਕਤਚੀਨੀ ਕੀਤੀ ਆ, ਹੋਰ ਬਹੁਤ ਵੱਡੇ ਤੌਰ ਦੇ ਉੱਪਰ ਰਿਜ਼ੈਂਟਮੈਂਟ ਆਈ ਆ, ਤੇ ਕੀ ਕੈਪਟਨ ਨੂੰ ਗੱਦੀ ਛੱਡ ਕੇ ਲਾਂਭੇ ਹੋ ਜਾਣਾ ਚਾਹੀਦਾ? ਸੋ ਇਸ ਕਰਕੇ ਸਾਰਾ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਦੁਖਾਂਤ ਆ। ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ, ਮੁਲਾਜ਼ਮ ਸੜਕਾਂ ਤੇ ਨੇ, ਕੋਈ ਟੈਂਕਾਂ ਤੇ ਚੜ੍ਹਿਆ ਆ, ਕੋਈ ਬਿਲਡਿੰਗਾਂ ਉੱਪਰ ਚੜ੍ਹਿਆ ਆ, ਕੋਈ ਭੁੱਖ ਹੜਤਾਲ ਤੇ ਬੈਠਾ ਔਰ ਕਿਸੇ ਦਾ ਕੋਈ ਜਿਹੜਾ ਸਾਰ ਨਹੀਂ ਲਈ ਜਾ ਰਹੀ। ਕਰੋਨਾ ਵਰਗੀ ਜਿਹੜੀ ਬਿਮਾਰੀ ਦੇ ਦੌਰਾਨ ਇਹ ਸਰਕਾਰ ਚੁੱਪ ਕਰਕੇ ਬੈਠੀ ਰਹੀ ਆ, ਸਾਰੇ ਪਾਸਿਓਂ ਫੇਲ ਹੋਈ ਆ। ਸੋ ਪੰਜਾਬ ਦੇ ਲੋਕ ਅੱਜ ਜਾਣਨਾ ਚਾਹੁੰਦੇ ਆ ਕਿ ਪੰਜਾਬ ਦਾ ਫਿਊਚਰ ਕੀ ਆ, ਕੀ ਇਹ ਲੀਡਰਸ਼ਿਪ ਇਵੇਂ ਹੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੀ ਰਹੂਗੀ?
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.